ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਅੱਜ ਮੀਂਹ ਹਟ ਗਿਆ, ਹੋ ਸਕਦਾ ਵੀ ਆ ਜਾਵੇ, ਬੱਦਲਵਾਈ ਹੋਈ ਪਈ ਆ, ਧੁੱਪ ਤਾਂ ਨਿਕਲੀ ਨਹੀਂ। ਮੀਂਹ ਤੋਂ ਬਾਅਦ ਜੀ ਘਰ ਦੀ ਸਾਫ਼ ਸਫਾਈ, ਝਾੜੂ ਆਪਾਂ ਨੇ ਲਾਤਾ, ਪੋਚਾ ਵੀ ਲਾਤਾ, ਥੋੜਾ ਜਿਹਾ ਰਹਿ ਗਿਆ। ਮੈਂ ਕਿਹਾ ਚਲੋ ਵੀਡੀਓ ਸ਼ੇਅਰ ਕਰ ਲਈਏ। ਮੀਂਹ ਨੇ ਬਹੁਤ ਕੰਮ ਖਰਾਬ ਕਰੇ ਪਏ ਨੇ ਜੀ। ਨਾਲੇ ਤਾਂ ਥੋੜੀ ਜਿਹੀ ਸਲਾਬ ਸਲਾਬ ਜੀ ਹੋਈ ਪਈ ਆ ਸਾਰੇ ਕਾਸੇ ਨੂੰ। ਅੱਜ ਮਸਾਂ ਮਾੜਾ ਜਿਹਾ ਮੌਸਮ ਠੀਕ ਹੋਇਆ। ਝਾੜੂ ਆਪਾਂ ਨੇ ਕਰਤਾ, ਪੋਚਾ ਲਾਤਾ, ਥੋੜਾ ਜਿਹਾ ਰਹਿ ਗਿਆ, ਮੈਂ ਬਲੌਗ ਸਟਾਰਟ ਕਰ ਲਿਆ। ਚਲੋ ਜੀ, ਕਹਿੰਦੇ ਨੇ ਹੁਣ ਤਾਂ 2-3 ਦਿਨ ਮੀਂਹ ਪੈਂਦਾ ਨਹੀਂ, 2-3 ਦਿਨਾਂ 'ਚ ਚੀਜ਼ਾਂ ਸੁੱਕ ਜਾਣਗੀਆਂ, ਕੱਪੜੇ ਨੇ ਉਹ ਐਵੇਂ ਹੋਏ ਪਏ ਨੇ। ਲਓ ਜੀ, ਡੰਗਰਾਂ ਦਾ ਕੰਮ ਆਪਣਾ ਸਾਰਾ ਨਿਬੜ ਗਿਆ, ਡੰਗਰਾਂ ਦਾ ਨਿਬੜ ਗਿਆ, ਝਾੜੂ ਪੋਚਾ ਨਿਬੜ ਗਿਆ। ਹੁਣ ਰਸੋਈ ਦਾ ਰਹਿ ਗਿਆ ਇਕੱਲਾ, ਕਿਉਂਕਿ ਰਸੋਈ 'ਚ ਐਂ ਹੁੰਦਾ ਜੀ ਵੀ ਰੋਟੀ ਖਾਣ ਲੱਗੀ ਵੀ ਤਾਂ ਰੋਟੀ ਖਾਧੀ ਜਾਊਗੀ ਜਦੇ ਬਣਾ ਲਾਂਗੇ। ਹੁਣ ਆਪਾਂ ਅੱਜ ਬੈੱਡ ਨੂੰ ਜੀ ਖੋਲ ਲੈਂਦੇ ਆ, ਕਿਉਂਕਿ ਅੱਗੇ ਮੈਨੂੰ ਐ ਹੁੰਦਾ ਵੀ ਇਹਦੀ ਚਾਦਰ ਖਰਾਬ ਹੋ ਜੂਗੀ, ਮੈਂ ਲਵੇ ਮੰਜੀ ਡਾਹ ਲੈਣੀ ਹੁੰਦੀ ਆ, ਬੈੱਡ ਤੇ ਨਹੀਂ ਬਹਿੰਦੀ। ਬੈੱਡ ਮੈਂ ਸਿੰਗਲ ਕਰ ਰੱਖਿਆ ਸੀ, ਮੈਂ ਉਹਦੇ ਉੱਪਰ ਚਾਦਰ ਆਹ ਮੰਜੀ ਡਾਹ ਲਾਂਦੀ ਤੀ ਲਵੇ, ਵੀ ਬੈੱਡ ਦੀ ਚਾਦਰ ਧੋਣ ਵਾਲੀ ਉਹ ਲੱਗ ਜਾਂਦਾ ਕੁਛ ਨਾ ਕੁਛ ਵੀ ਕੋਈ ਆ ਜਾਂਦਾ। ਪਰ ਹੁਣ ਅੱਜ ਇਹਦੇ ਕਰਕੇ ਜੀ, ਮੀਂਹ ਕਰਕੇ ਮਿਰਚਾਂ ਤੀਆਂ ਸੁੱਕਣੀਆਂ ਪਾਉਣ ਵਾਲੀਆਂ, ਜੇ ਤੇ ਇਹਨਾਂ ਨੂੰ ਇਕੱਠੀਆਂ ਕਰਕੇ ਧਰਦੇ ਤੇ ਫਿਰ ਤਾਂ ਉੱਲੀ ਲੱਗ ਜਾਂਦੀ ਆ। ਇਹ ਤੇ ਫਿਰ ਮੈਂ ਮੰਜੀ ਤੇ ਮਿਰਚਾਂ ਪਾਤੀਆਂ, ਮੈਂ ਕਿਹਾ ਚਲੋ ਬੈੱਡ ਖੋਲ ਲੈਣੇ ਬੈਠਣ ਵਾਸਤੇ, ਚਾਦਰ ਧੋਤੀ ਜਾਊਗੀ ਜੀ।
ਹੁਣ ਇਹੋ ਜਿਹੇ ਮੀਂਹ 'ਚ ਹੋਰ ਕਾਹਤੇ ਬੈਠਾਂਗੇ, ਕਿੱਥੇ ਬੈਠਾਂਗੇ? ਮਿਰਚਾਂ ਨੂੰ ਵੀ ਬਾਹਰ ਪਾਉਣ ਨੂੰ ਜਗ੍ਹਾ ਨਹੀਂ ਹੈਗੀ। ਧੁੱਪ ਨਿਕਲੂਗੀ ਫੇਰ ਬਾਹਰ ਪੈਣਗੀਆਂ। ਤੋੜੀਆਂ ਨੇ ਜੀ, ਸੁਕਾਈਆਂ ਨੇ, ਇੰਨੀ ਮਿਹਨਤ ਕਰੀ ਆ। ਜੇ ਹੁਣ ਨਾ ਸੁੱਕਣੀਆਂ ਪਾਈਆਂ ਫਿਰ ਇਹਨਾਂ ਨੇ ਖਰਾਬ ਹੋ ਜਾਣਾ। ਸਿੰਗਲ ਬੈੱਡ ਤੇ ਤਾਂ ਇਕੱਲੇ ਬੰਦੇ ਤੇ ਹੀ ਬੈਠਿਆ ਜਾਂਦਾ ਜੀ, ਇਸ ਲਈ ਆਪਾਂ ਅੱਜ ਡਬਲ ਕਰ ਲਿਆ ਬੈੱਡ। ਕੰਮਕਾਰ ਤਾਂ ਜੀ ਚੱਲੀ ਹੋ ਜਾਂਦੇ ਨੇ ਰੋਜ਼ ਦੇ, ਜੇ ਮੀਂਹ ਹੋਵੇ ਤਾਂ ਵੀ ਕਰਨੇ ਨੇ, ਡੰਗਰਾਂ ਦੇ ਵੀ ਜਾਏ ਬਿਨਾਂ ਨਹੀਂ ਸਰਦਾ, ਝਾੜੂ ਪੋਚੇ ਬਿਨਾਂ ਵੀ ਨਹੀਂ ਸਰਦਾ, ਸਾਰੇ ਕੰਮ ਕਰਨੇ ਪੈਂਦੇ ਨੇ। ਲਓ ਜੀ, ਕੰਮ ਆਪਣੇ ਹੁਣ ਆਹ ਸਾਰੇ ਨਿਬੜ ਗਏ, ਹੁਣ ਆਪਾਂ ਰਸੋਈ 'ਚ ਚੱਲਦੇ ਹਾਂ। ਲਓ ਜੀ, ਝਾੜੂ ਪੋਚਾ ਆਪਣਾ ਹੋ ਗਿਆ, ਸਾਰੇ ਕੰਮ ਆਪਣੇ ਨਿਬੜ ਗਏ। ਹੁਣ ਆਪਾਂ ਰਸੋਈ 'ਚ ਬਣਾਉਣੇ ਆ ਕੋਈ ਡਿਸ਼। ਆਹ ਦੇ ਤੇ ਆਪਾਂ ਮਿਰਚਾਂ ਸੁੱਕਣੀਆਂ ਪਾਤੀਆਂ ਇੱਦਾਂ, ਮੈਂ ਕਿਹਾ ਇਹਨਾਂ ਨੂੰ ਉੱਲੀ ਨਾ ਲੱਗ ਜੇ ਜੀ। ਬੈੱਡ ਆਪਾਂ ਅੱਜ ਡਬਲ ਬਣਾ ਲਿਆ ਤੇ ਝਾੜੂ ਪੋਚਾ ਆਪਣੇ ਸਾਰੇ ਕਿਤੇ ਹੋ ਗਿਆ, ਸਾਫ਼ ਹੋ ਗਿਆ, ਡੀਪ ਕਲੀਨਿੰਗ ਕਰਤੀ, ਤੜਕੇ ਦੀ ਲੱਗੀ ਹੋਈ ਹਾਂ ਡੰਗਰਾਂ 'ਚੋਂ ਆ ਕੇ। ਇੱਧਰ ਐਂ ਹੋ ਗਿਆ ਜੀ, ਮੀਂਹ ਨੇ ਸੱਤ ਦੇਖੋ, ਨਾਲੇ ਲੈਂਟਰ ਆ, ਮੀਂਹ ਨੇ ਸਲਾਬ ਕਰਤੀ ਸਾਰੇ ਕਿਤੇ। ਉੱਧਰ ਬਾਹਰਲੀ ਰਸੋਈ ਵੀ ਆਪਣੀ ਤਿਪਕ ਰਹੀ ਆ, ਇਸ ਲਈ ਆਪਾਂ ਅੰਦਰਲੀ ਰਸੋਈ 'ਚ ਆ ਕੇ ਦੇਖੋ, ਆਹ ਵੀ ਉੱਪਰ ਵੀ ਸਾਰੇ ਪਾਣੀ ਇੱਦਾਂ ਆ ਗਿਆ। ਕੀ ਕਰੀਏ ਹੁਣ? ਇਹ ਉਹ ਮੂਹਰੋਂ ਫਰਸ਼ ਫੁੱਟਣ ਕਰਕੇ ਜੀ, ਨਵਾਂ ਪਾਉਣ ਕਰਕੇ ਫਰਸ਼ ਫੁੱਟ ਗਿਆ, ਫਰਸ਼ ਫੁੱਟਣ ਕਰਕੇ ਵੀ ਪਾਣੀ ਆ ਰਿਹਾ ਅੰਦਰ। ਹੁਣ ਆਪਾਂ ਆ ਗਏ ਜੀ ਕਿਚਨ 'ਚ। ਕਿਚਨ 'ਚ ਆਪਾਂ ਨੇ ਆਟਾ ਗੁੰਨ ਰੱਖਿਆ। ਹੁਣ ਮਾੜੀ ਜਿਹੀ ਸਾਫ਼ ਸਫਾਈ ਕਰਕੇ ਫਿਰ ਰੋਟੀ ਲਾਉਂਦੇ ਹਾਂ, ਕਿਉਂਕਿ ਜਦ ਆਟਾ ਉਟਾ ਖਿੰਡ ਜਾਂਦਾ ਜੀ ਜ਼ਰੂਰ, ਚਾਹੇ ਜਿੰਨਾ ਮਰਜ਼ੀ ਸਾਫ਼ ਕਰੀ ਜਾ।
ਰੱਖਤਾ ਦਹੀਂ ਜਮਾਤੀ, ਸਾਰੇ ਕੰਮ ਹੋ ਗਏ। ਹੁਣ ਧਾਰ ਕੱਢਣ ਜਾਵਾਂਗੇ ਤੇ ਫਿਰ ਵੀ ਮੈਨੂੰ ਘੰਟਾ ਡੇਢ ਘੰਟਾ ਲੱਗ ਜਾਂਦਾ ਜੀ ਧਾਰ ਕੱਢਣ ਨੂੰ। ਉੱਥੇ ਮੈਨੂੰ ਇੱਕ ਡੇਢ ਘੰਟਾ ਕੁੱਟ ਜਾਂਦਾ। ਡੰਗਰਾਂ ਨੂੰ ਕੱਖ ਕੰਡੇ ਪਾਉਣੇ ਤਾਂ ਭਾੜਾ ਪਾਉਣਾ ਪੈਂਦਾ, ਫਿਰ ਉਹਨਾਂ ਨੂੰ ਕਟਰੂ ਬਸਰੂ ਬੰਨਣੇ ਪੈਂਦੇ ਨੇ, ਟਾਈਮ ਲੱਗ ਜਾਂਦਾ ਜੀ। ਬੱਦਲ ਅੱਜ ਫੇਰ ਆਉਂਦਾ ਜੀ, ਕੀ ਕਰੀਏ, ਬੱਦਲ ਨੇ ਤਾਂ ਉਹ ਕਰਤੇ ਕੰਮ ਖਰਾਬ ਕਰੇ ਪਏ ਨੇ। ਹੁਣ ਤਾਂ ਜੀ ਹਟ ਜਾਵੇ ਵਧੀਆ ਹੀ ਆ, ਵਿਚਾਰੇ ਜਿਹੜੇ ਘਰੋਂ ਬੇਘਰ ਹੋਏ ਪਏ ਨੇ ਹਨਾ, ਜਿੱਥੇ ਪਾਣੀ ਆਏ ਪਏ ਨੇ, ਘਰ ਛੱਡ ਕੇ ਆਪਦੇ ਬਾਹਰ ਬੈਠੇ ਨੇ ਵਿਚਾਰੇ ਆਪਦੇ ਘਰਾਂ ਤੋਂ। ਹੁਣ ਤਾਂ ਵਾਹਿਗੁਰੂ ਫਟਾਫਟ ਮੀਂਹ ਹਟਾਵੇ ਤੇ ਉਹ ਆਪੋ ਆਪਦੇ ਘਰਾਂ 'ਚ ਜਾਣ। 2-3 ਦਿਨ ਧੁੱਪ ਪੈ ਜੇ ਜੀ, 2-3 ਦਿਨ ਧੁੱਪ ਪੈਣ ਦੇ ਨਾਲ ਫਿਰ ਉਹ ਵਿਚਾਰੇ ਆਪੋ ਆਪਦੇ ਘਰਾਂ 'ਚ ਵਗ ਜਾਣ। ਸਾਡਾ ਏਰੀਆ ਤਾਂ ਠੀਕ ਆ ਜੀ, ਇੰਨਾ ਆਉਂਦਾ ਹੀ ਨਹੀਂ, ਪਰ ਜਿਹੜੇ ਵਿਚਾਰੇ ਦਰਿਆਵਾਂ ਦੇ ਕੰਢੇ ਨੇ ਉਹਨਾਂ ਦਾ ਜ਼ਿਆਦਾ ਬੁਰਾ ਹਾਲ ਆ। ਤੁਸੀਂ ਵੀ ਖਾ ਲਓ ਜੀ ਸੇਬ, ਕਈ ਦਿਨ ਹੋ ਗਏ ਤੇ ਮੈਂ ਸੇਬ ਸੇਬ ਕਰਦੀ ਨੂੰ, ਅੱਜ ਆਏ ਨੇ, ਮੀਂਹ ਕਰਕੇ ਜਾਇਆ ਨਹੀਂ ਗਿਆ ਹੈਗਾ। ਮੀਂਹ 'ਚ ਨਹੀਂ ਜਾਇਆ ਗਿਆ ਜੀ ਬਾਜ਼ਾਰ, ਇਸ ਕਰਕੇ ਸਬਜ਼ੀ ਭਾਜੀ ਲਿਆਂਦੀ ਨਹੀਂ ਕੋਈ ਅੱਜ। ਫਿਰ ਮੈਂ ਦਾਲ ਸਬਜ਼ੀ ਆਲੂ ਪਕੌੜਿਆਂ ਦੀ ਬਣਾ ਲਈ। ਸੁੱਕੀਆਂ ਸਬਜ਼ੀਆਂ ਤੋਂ ਕਈ ਦਿਨ ਹੋ ਗਏ ਜੀ ਖਾਂਦਿਆਂ ਨੂੰ, ਜੀ ਉਤਰਿਆ ਪਿਆ। ਹੁਣ ਮੀਂਹਾਂ ਕਰਕੇ ਉਹ ਸਬਜ਼ੀ ਰਹੀ ਵੀ ਨਹੀਂ। ਘਰੇ ਕੋਈ ਹੈ ਨਹੀਂ, ਘਰੇ ਤਾਂ ਇੱਕ ਤੋਰੀਆਂ ਹੀ ਨੇ ਜੀ। ਤੋਰੀਆਂ ਵੀ ਨਹੀਂ ਚੰਗੀਆਂ ਲੱਗਦੀਆਂ, ਤੋਰੀਆਂ ਚੰਗੀਆਂ ਲੱਗਦੀਆਂ ਤਾਂ ਦੁੱਧ ਨਾਲ। ਦੁੱਧ ਹੁਣ ਮੈਂ ਦੁੱਧ ਵਾਲੀਆਂ ਤੋਰੀਆਂ ਵਧੀਆ ਲੱਗਦੀਆਂ ਤੇ ਦੁੱਧ ਪਾਉਣਾ ਨਹੀਂ ਹੁਣ ਸਬਜ਼ੀ ਦੇ ਵਿੱਚ, ਫਿਰ ਤਾਂ ਇਸ ਕਰਕੇ ਤੋਰੀਆਂ ਵਧੀਆ ਨਹੀਂ ਲੱਗਦੀਆਂ ਹੈਗੀਆਂ। ਜਿਵੇਂ ਮੀਂਹ ਪੈ ਗਿਆ ਜੀ, ਠੰਡ ਨਹੀਂ ਹੋਈ, ਇੰਨੀ ਜ਼ਿਆਦਾ ਗਰਮੀ ਹੋਈ ਪਈ ਆ, ਬਹੁਤ ਜ਼ਿਆਦਾ ਗਰਮੀ ਆ, ਠੰਡ ਨਹੀਂ ਜੀ ਹੋਈ ਹੈਗੀ ਜਮੀ ਵੀ। ਸਮਾਂ ਤੇ ਉਦੋਂ ਵੀ ਵੱਧ ਗਰਮੀ ਹੋ ਗਈ, ਪਹਿਲਾਂ ਹਜੇ ਠੀਕ ਤੀ। ਉੱਧਰ ਸਾਰੀ ਰਸੋਈ ਚੂਰੀ ਆਪਣਾ ਡੰਗ ਜਿਹੜਾ ਉਹ ਤੀ ਆਪਣੇ ਤੂੜੀ ਵਾਲਾ, ਉਹਦੇ ਬਾਲੇ ਟੁੱਟ ਗਏ ਜੀ। ਨੁਕਸਾਨ ਤੇ ਨੁਕਸਾਨ ਹੋਈ ਜਾਂਦਾ। ਹੁਣ ਤਾਂ ਨਿੱਖਰ ਜੇ ਵਧੀਆ ਆ। ਬਾਕੀ ਜੀਰੀਆਂ ਨੂੰ ਵੀ ਲੋਕਾਂ ਦੀਆਂ ਨੂੰ, ਭਰਾਵਾਂ ਦੀਆਂ ਨੂੰ, ਚਲੋ ਸਾਡੇ ਕੰਨੀ ਪਾਣੀ ਆਉਂਦਾ ਨਹੀਂ ਠੀਕ ਆ, ਪਰ ਜਿੱਧਰ ਪਾਣੀ ਆ ਗਿਆ ਹਨਾ, ਲੱਗੀਆਂ ਲਗਾਈਆਂ ਐਡੀਆਂ ਐਡੀਆਂ ਜੀਰੀਆਂ ਕਿੰਨੀਆਂ ਸੋਹਣੀਆਂ ਦੇ ਉੱਪਰ ਦੀ ਪਾਣੀ ਫਿਰ ਗਿਆ। ਮਿਹਨਤ ਕਰਦਾ ਜੀ ਹਰੇਕ ਬੰਦਾ, ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ, ਮਸਾਂ ਅਗਲਾ ਟਾਈਮ ਪਾਸ ਕਰਦਾ ਹਨਾ। ਵਾਹਿਗੁਰੂ ਨੂੰ ਹੁਣ ਠੀਕ ਹੀ ਰੱਖੇ ਬਸ, ਸਾਰਿਆਂ ਦੇ ਭਰਾਵਾਂ ਦੇ ਭੈਣਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ।
ਠੀਕ ਪਹਿਲਾਂ ਤਾਂ ਇੰਨਾ ਖਰਚ ਕਰਕੇ ਜੀ ਕਣਕ ਜੀਰੀ ਆਹ ਬੀਜੀ ਦੀ ਆ, ਹੈ ਨਾ, ਲਵਾਈ ਦੀ ਆ, ਫਿਰ ਰੇਹਾਂ ਸਪਰੇਹਾਂ, ਫਿਰ ਜਦ ਵੱਢੀ ਜਾਂਦੀ ਹੈ ਜਦੇ ਆ ਕਿਸਾਨ ਦੇ ਘਰੇ ਆ ਜਾਂਦੀ ਆ। ਨਹੀਂ ਤਾਂ ਇਹ ਤੇ ਪਤਾ ਨਹੀਂ, ਇਹ ਨਹੀਂ ਪਤਾ ਵੀ ਪੱਕੀ ਪਕਾਈ ਤੇ ਵੀ ਮੀਂਹ ਆ ਜਾਵੇ, ਕੀ ਹੋ ਜਾਵੇ, ਕੋਈ ਗੜੇ ਪੈ ਜਾਣ, ਕੋਈ ਪਤਾ ਹੀ ਨਹੀਂ ਲੱਗਦਾ ਜੀ। ਇਹ ਤਾਂ ਜਦ ਅਗਲਾ ਵੱਢ ਕੇ ਵੇਚ ਲੈਂਦੇ ਨੇ ਜਦੇ ਉਹ ਆ। 6 ਮਹੀਨੇ ਉਡੀਕਦਿਆਂ ਨੂੰ ਆਉਂਦੀ ਹੈ ਜੀ ਫਸਲ। 6 ਮਹੀਨੇ ਉਡੀਕੀ ਜਾਂਦੇ ਆ ਵੀ ਜੀਰੀ ਆਊਗੀ ਜਾਂ ਕਣਕ ਆਊਗੀ, ਐਂ ਕਰਾਂਗੇ ਐਂ ਕਰਾਂਗੇ। ਜਦ ਕਣਕ ਜੀਰੀ ਨੇ ਆਉਣਾ ਹੁੰਦਾ। ਲਓ ਜੀ ਭੈਣੇ, ਇਹ ਇੱਕ ਆਪਾਂ ਨੇ ਪਰਸ ਬਣਾਇਆ ਮੋਬਾਈਲ ਪਾਉਣ ਵਾਲਾ ਕਰੋਸ਼ੀਏ ਦੇ ਨਾਲ। ਇੱਧਰ ਆਪਾਂ ਨੇ ਲਾਤੀ ਤਣੀ। ਮੈਂ ਕਿਹਾ ਵੀ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਈਏ। ਵਿਹਲੇ ਬੈਠੇ ਆਪਾਂ ਜਦ ਟਾਈਮ ਹੁੰਦਾ ਜੀ ਫਿਰ ਕੋਈ ਨਾ ਕੋਈ ਚੀਜ਼ ਕਰੀ ਜਾਂਦੇ ਹਾਂ। ਇਹਦੇ ਵਿੱਚ ਮੋਬਾਈਲ ਬਹੁਤ ਵਧੀਆ ਪੈਂਦਾ, ਜਿੱਪ ਨਹੀਂ ਹਜੇ ਆਪਾਂ ਨੇ ਲਾਈ ਹੈਗੀ। ਹੁਣ ਮੇਰੇ ਤੋਂ ਇੱਕ ਹੱਥ ਨਾਲ ਪੈਂਦਾ ਨਹੀਂ ਜੀ ਵਿੱਚ ਮੋਬਾਈਲ ਇਹਦੇ, ਐਨ ਫਿੱਟ ਆਉਂਦਾ ਮੋਬਾਈਲ ਇਹਦੇ ਵਿੱਚ। ਲਓ ਜੀ, 2-3 ਰੰਗ ਪਾਤੇ ਆਪਾਂ ਨੇ ਇਹਦੇ ਵਿੱਚ, ਦੇਖੋ ਨੇੜੇ ਤੋਂ। ਇਹ ਡਿਜ਼ਾਈਨ ਨੂੰ ਆਪਾਂ ਜਾਕਟਾਂ ਦੇ ਵਿੱਚ ਵੀ ਪਾ ਸਕਦੇ ਹਾਂ, ਬਹੁਤ ਸੋਹਣੇ ਜਾਕਟਾਂ ਸਵੈਟਰ ਬਣਦੇ ਨੇ ਇਹ ਡਿਜ਼ਾਈਨ ਦੇ। ਲਓ ਜੀ ਦੇਖੋ, ਜਿੱਪ ਜਦ ਆਪਾਂ ਗਏ ਜਿੱਪ ਆਹ ਲਿਆਵਾਂਗੇ ਜਿੱਪ, ਫਿਰ ਇਹਨੂੰ ਜਿੱਪ ਲਗਾ ਦੇਵਾਂਗੇ। ਹੁਣ ਆਪਾਂ ਇਹਦੇ ਵਿੱਚ ਮੋਬਾਈਲ ਪਾ ਲੈਂਦੇ ਹਾਂ। ਦੇਖੋ ਐਨ ਫਿੱਟ ਆਉਂਦਾ ਮੋਬਾਈਲ। ਇਹਦੇ ਵਿੱਚ ਆਪਾਂ ਪੈਸੇ ਵੀ ਪਾ ਸਕਦੇ ਹਾਂ, ਮੋਬਾਈਲ ਵੀ ਪਾ ਸਕਦੇ ਹਾਂ। ਲਓ ਜੀ, ਜਿੱਪ ਲਿਆ ਕੇ ਲਾ ਕੇ ਚੱਕਿਆ ਹੋਇਆ ਵੀ ਬਹੁਤ ਸੋਹਣਾ ਲੱਗਦਾ। ਲਓ, ਐ ਥੋੜ੍ਹੀ ਵੀ ਕੋਈ ਚੀਜ਼ ਡਿੱਗ ਜੂ, ਹੱਥ 'ਚ ਫੜਿਆ ਹੋਇਆ ਬਹੁਤ ਸੋਹਣਾ ਲੱਗਦਾ। ਤੁਸੀਂ ਮੈਨੂੰ ਕਮੈਂਟ ਕਰਕੇ ਭੈਣੇ ਜ਼ਰੂਰ ਦੱਸਿਓ ਵੀ ਤੁਹਾਨੂੰ ਮੇਰਾ ਪਰਸ ਕਿੱਦਾਂ ਦਾ ਲੱਗਿਆ। ਬਾਹਰ ਹੁਣ ਆਪਣੇ ਆ ਗਿਆ ਜੀ ਮੀਂਹ। ਲਓ ਜੀ, ਆ ਗਿਆ ਮੀਂਹ ਦੁਬਾਰਾ ਫੇਰ, ਬੱਦਲ ਆ ਗਿਆ, ਦੇਖੋ ਕੋਈ ਕੋਈ ਕਣੀ ਆ ਗਈ। ਲਓ ਜੀ, ਲੰਘ ਵੀ ਸਕਦਾ, ਜੇ ਹਵਾ ਆ ਗਈ ਫਿਰ ਤਾਂ ਲੰਘ ਜੂਗਾ, ਨਹੀਂ ਤਾਂ ਜੀ ਪੈਣ ਵਾਲਾ ਹੀ ਲੱਗਦਾ। ਚਲੋ ਜੀ, ਆਪਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਮਿਲਦੇ ਹਾਂ। ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
50 ਰੁਪਏ ਲਿਆ ਤੇ ਕੀ।
ਲਓ ਜੀ, ਅੱਜ ਤਾਂ ਆਪਣਾ ਜੈਫ ਠੀਕ ਆ। ਦੇਖੋ ਹੁਣ ਤਾਂ ਖੜਾ ਹੋਣ ਲੱਗ ਗਿਆ ਜੈਫ ਤਾਂ। ਜੈਫ ਤਾਂ ਵਿਚਾਰਾ ਤੇ ਮੇਰੇ ਮੂਹਰੇ ਮਗਰ ਫਿਰਦਾ ਸੀ, ਅੱਜ ਤਾਂ ਇਹਨੂੰ ਡਾਊਨ ਹੋਇਆ ਪਿਆ। ਹੁਣ ਤਾਂ ਠੀਕ ਆ ਜੀ, ਕੱਲ੍ਹ ਦਾ 2-3 ਦਿਨ ਹੋ ਗਏ ਬੋਤਲਾਂ ਲੱਗਦੀਆਂ। ਦੇਖੋ ਜੀ ਬੱਦਲ ਫੇਰ ਹੋਇਆ ਪਿਆ, ਦੇਖੋ ਕਿੰਨਾ ਬੱਦਲ ਆ ਰਿਹਾ। ਤੁਹਾਨੂੰ ਸਾਡਾ ਪਿੰਡ ਦਿਖਾਈਏ। ਲਓ ਜੀ, ਦੇਖੋ ਕਿੰਨਾ ਗਾੜਾ ਬੱਦਲ ਆ।
ਲਓ ਜੀ, ਇੱਥੇ ਆਪਣਾ ਬਾਜਰਾ ਹੁਣ ਤਾਂ ਹੋ ਗਿਆ ਕੁਛ, ਪਹਿਲਾਂ ਮੀਂਹ ਨੇ ਪੀਲਾ ਜਿਹਾ ਪਾਤਾ ਤੀ ਜੀ। ਇਧਰੋਂ ਵਾਲਾ ਬੱਦਲ ਆ ਰਿਹਾ ਜੀ, ਦੇਖੋ ਕਿੰਨਾ ਬੱਦਲ ਆ ਰਿਹਾ ਇਧਰਲੇ ਪਾਸਿਓਂ। ਇੱਧਰ ਖੜੀਆਂ ਨੇ ਆਪਣੀਆਂ ਦੋ ਰਾਣੋਆਂ ਜੀ, ਦੇਖੋ ਕਿਵੇਂ ਝਾਕਦੇ ਨੇ। ਲਓ ਜੀ, ਇੱਧਰ ਆਪਾਂ ਨੇ ਆਲੂ ਪਕੌੜਿਆਂ ਦੀ, ਪਕੌੜੇ ਤੇ ਬੜੀਆਂ, ਵਿੱਚੇ ਆਲੂ, ਵਿੱਚੇ ਪਿਆਜ਼, ਸਬਜ਼ੀ ਬਣਾ ਲਈ। ਥੋੜੀ ਜਿਹੀ ਪਤਲੀ ਰੱਖੀ ਹੈ ਕਿ ਆਹ ਕਰਕੇ ਗਾੜੀ ਹੋ ਜੂਗੀ ਜੀ, ਠੰਡੀ ਹੋ ਕੇ ਫਿਰ ਜ਼ਿਆਦਾ ਗਾੜੀ ਜੀ ਵਧੀਆ ਨਹੀਂ ਲੱਗਦੀ।